ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ, ਗੱਬਣ ਵੱਛੀਆਂ ਨੇ ਬਾਈ। ਆਓ ਪੁੱਛ ਲੈਨੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸ਼ਰਮਾ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂ ਬਾਈ ਵਧੀਆ। ਹਾਂ ਬਾਈ ਵਧੀਆ ਚੱਲੀ ਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਗੁਰਪ੍ਰੀਤ, ਪਿੰਡ ਆਖਲੀ ਹੈ ਜਲਾਲਾ ਜੀ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਜਲਾਲ ਪਿੰਡ ਆ ਜਾਂਦਾ ਬਾਈ।
ਹੂੰ ਹੂੰ ਨੇੜੇ ਪਿੰਡ ਕਿਹੜਾ ਆਪਾਂ ਨੂੰ? ਠੀਕ ਆ, ਭਗਤਾ ਬਾਈ ਵੀ ਨੇੜੇ ਹੀ ਆ।
ਹਾਂ ਭਾਈ ਤਾਂ ਬਾਈ ਵੀ ਨੇੜੇ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਉਣਹੱਤਰ ਜੀ ਜ਼ੀਰੋ ਪਚਵੰਜਾ ਤੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਦੋ ਨਗ ਆਪਾਂ ਇਧਰੋਂ ਦਿਖਾਵਾਂਗੇ, ਤਿੰਨ ਨਗ ਉੱਧਰ ਆ ਹਨਾ।
ਹਾਂ ਬਾਈ। ਹਾਂ, ਇਹ ਦੋ ਨਗ ਆਪਣੇ ਕੋਲ ਘਰੇ ਸੀਗੇ ਬਾਈ, ਥੋੜਾ ਜਿਹਾ ਇੱਕ ਤਾਂ ਜਗ੍ਹਾ ਦਾ ਪ੍ਰੋਬਲਮ, ਇੱਕ ਸਾਲਾ ਜੀ ਖਤਮ ਹੋ ਗਿਆ।
ਠੀਕ ਆ। ਹੂੰ ਉਹਨਾਂ ਦੇ ਮੁੱਲ ਵੀਹ ਵੀਹ ਹਜ਼ਾਰ ਰਹਿਣਗੇ।
ਹਾਂ ਬਾਈ, ਉਹਨਾਂ ਦੇ ਵੀਹ ਵੀਹ ਹਜ਼ਾਰ ਰੁਪਈਆ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਸਾਢੇ ਛੇ ਮਹੀਨੇ ਦੀ ਗੱਭਣਾ ਡਾਕਟਰ, ਚੈੱਕ ਆਪਦੀ ਜਿਹੜਾ ਮਰਜੀ ਵੀਰ ਕਰਾ ਕੇ ਲੈ ਜੇ, ਆਪਣੀ ਚੈੱਕ ਕਰਵਾਈ ਵੀ ਆ।
ਚੈੱਕ ਪਾਸ ਆ। ਠੀਕ ਆ। ਕਿਹੜੇ ਸੀਮਨ ਦੀ ਆ ਭਰਾ ਇਹ?
ਇਹ ਬਾਈ ਡੈਨਮਾਰਕ ਚਾਲੀ ਇੱਕ ਸੋਲਾਂ ਦੀ ਧਾਪ ਆ, ਏਬੀਐਸ ਦੇ ਪਾਈਪਰ ਦਾ ਇਹਦੇ ਸੈਕਸਡ ਸੀਮਨ ਲੱਗਿਆ ਦਾ।
ਠੀਕ ਆ, ਓਕੇ, ਠੀਕ ਆ।
ਹਾਂ, ਹਾਈਟ ਤੂੰ ਦੇਖ ਹੀ ਲੈ ਡਾਕਟਰ, ਇਹਦੇ ਬਰਾਬਰ ਹਨਾ।
ਹੂੰ ਕੱਦ ਵੱਡ ਫੁੱਲ ਚੰਗਾ, ਝੋਲੀ ਬਾਈ ਬੜੀ ਕਮਾਲ ਆ ਹਨਾ।
ਹਾਂ ਡਾਕਟਰ, ਇਹ ਚੰਗੀ ਆ ਬੱਚੀ ਯਾਰ, ਮੰਨ ਲਾ ਆਪਣੇ ਕੋਲੇ ਘਰੇ ਡਾਕਟਰ ਲਾਈ ਵੀ ਸੀਗੀ ਵੀ ਆਪਾਂ ਤਾਂ ਮੰਨ ਕੇ ਚੱਲ ਵੇਚਣ ਵਾਲਾ ਕੋਈ ਮਕਸਦ ਹੀ ਹੈ ਨਹੀਂ ਸੀਗਾ, ਇਹ ਤਾਂ ਥੋੜਾ ਜਿਹਾ ਪ੍ਰੋਬਲਮ ਕਰਕੇ ਆਪਾਂ ਵੇਚਦੇ ਆਂ ਵੀ ਚੱਲ ਚਾਰ ਚੂਰ ਮੁੱਕਿਆ ਕਰਕੇ, ਹੋਰ ਕੋਈ ਦਿੱਕਤ ਨਹੀਂ।
ਥਣ ਬਹੁਤ ਚੰਗਾ, ਕੱਲਾ ਕੱਲਾ ਥਣ। ਹੂੰ ਠੀਕ ਆ।
ਇਹਦਾ ਬੱਚੀ ਨੇ ਮੰਨ ਲਾ ਸੂ ਕੇ ਯਾਰ ਪੈਂਤੀ ਚਾਲੀ ਕਿਲੋ ਦੁੱਧ ਪਾਉਣਾ,
ਹੂੰ ਹਾਂ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਕੱਦ ਬੈੱਡ ਵੱਡਾ,
ਪਿੱਠ ਪੁੜਾ ਬਹੁਤ ਚੌੜਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਕੱਦ ਵੱਡ ਚੰਗਾ, ਫੇਸ ਬੜਾ ਪਿਆਰਾ। ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ। ਕੱਦ ਵੱਡ ਚੰਗਾ, ਪ੍ਰਿੰਟ ਚੰਗਾ, ਝੋਲੀ ਬੜੀ ਕਮਾਲਾ, ਥਣ ਬੜਾ ਚੰਗਾ, ਤੋਰਾ ਤਾਰਾ ਚੈੱਕ ਕਰੋ ਵੱਛੀ ਦਾ ਬਹੁਤ ਚੰਗਾ। ਗੱਬਣਾ ਚੈੱਕ ਪਾਸ ਆ ਬਾਈ, ਆਪਦੀ ਤਸੱਲੀ ਚਾਹੇ ਕੋਈ ਚੱਕਰ ਨਹੀਂ, ਕਰਵਾ ਲਓ।
ਚਮਕ ਬਹੁਤ ਆ ਡਾਕਟਰ।
ਚਮਕ ਬਹੁਤ ਆ, ਫੇਸ ਬੜਾ ਪਿਆਰਾ ਹਨਾ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਬਾਈ ਵੱਛੀ ਦੇ ਵਿੱਚ ਬਹੁਤ ਆ।
ਹਾਂ ਡਾਕਟਰ, ਫੇਰ
ਮੁੱਲ ਕੀ ਆ ਸ਼ਰਮਾ ਦਾ?
ਮੁੱਲ ਡਾਕਟਰ ਇਹਦਾ ਚਾਹੇ ਜਿੰਨਾ ਮਰਜ਼ੀ ਕਰਵਾਈ ਚਲੋ, ਪਚਵੰਜਾ ਹਜ਼ਾਰ ਰੁਪਏ ਦੀ ਆਪਾਂ ਵੱਛੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੱਛੀ ਆਪਾਂ ਦੇ ਦਿਆਂਗੇ।
ਹਾਂਜੀ
ਬਾਕੀ ਠੰਡੀ ਠੁੰਡੀ ਪੂਰੀ ਆ ਹਨਾ ਸ਼ਰਮਾ?
ਹਾਂ ਡਾਕਟਰ, ਕੋਈ ਚੱਕਰ ਹੀ ਨਹੀਂ ਯਾਰ, ਚਾਹੇ ਜਵਾਕ ਚੋਈ ਜਾਣ।
ਹੂੰ ਮੁੱਲ ਜਮਾ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਪਿੱਠ ਪੁੜੇ ਚੜਾਈ ਦੇਖ ਲਓ, ਪ੍ਰਿੰਟ ਪ੍ਰਿੰਟ।
ਇਹਦਾ ਡਾਕਟਰ ਤਿਆਰ ਹੋਈ ਬੱਚੀ ਇੱਕ ਚਾਲੀ ਦੀ ਹੈ ਯਾਰ।
ਅੱਛਾ, ਹੂੰ ਫੇਸ ਦੇਖੋ, ਫੇਸ ਬੜਾ ਚੰਗਾ, ਫੇਸ ਫੂਸ ਬਹੁਤ ਚੰਗਾ।
ਹਾਂ,
ਮਹਿੰਗਾਈ ਆ ਬਾਈ ਤੇ ਵਾਕਈ ਬਾਈ ਦੀ ਗੱਲ ਸਹੀ ਆ, ਤਿਆਰ ਹੋ ਕੇ ਚੰਗੇ ਰੁਪਈਏ ਵਟਾਊਗੀ, ਕਿਉਂ ਥਣ ਝੋਲੀ ਚੰਗੀ ਆ, ਚੰਗੀ ਤਿਆਰ ਹੋਣਾ ਬੈਠ ਨੇ।
ਚਾਰ ਦੰਦ ਆ ਡਾਕਟਰ,
ਪਿੱਠ ਪੁੜਾ ਤੇ ਵੱਡੀ ਬੁੱਢੀ ਬਹੁਤ ਆ ਬੱਚੀ। ਅੱਗੇ ਭਰਾ ਦੋ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਦਸ ਮਹੀਨਿਆਂ ਦੀ ਆ ਡਾਕਟਰ।
ਕਿਹੜੇ ਟੀਕੇ ਦੀ ਆ?
ਇਹ ਡਾਕਟਰ ਹੌਟ ਡੌਗ ਦੀ ਬੱਚੀ ਆਈ ਵੀ ਇਸ ਦੇ।
ਠੀਕ ਆ।
ਹਾਂ, ਦੰਦ ਆਪਾਂ ਇਹਦੇ ਦਿਖਾਈ ਦਿੰਨੇ ਆ, ਖੀਰੀ ਬੱਚੀ ਆ ਬਾਈ ਜਮਾਂ।
ਹੂੰ ਕਿਵੇਂ ਆ ਦੰਦਾਂ ਚੋਂ? ਖੀਰੀ ਆ ਹਨਾ।
ਹਾਂ, ਕਿਉਂਕਿ ਕੱਦ ਬੈੱਡ ਤੋਂ ਕਹਿ ਅਗਲਾ ਕਹਿੰਦਾ ਵੀ ਦੋ ਦੰਦ ਨਾ ਹੋਵੇ।
ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਹੌਟ ਸਟਾਰ ਦੀ ਆ।
ਹਾਂਜੀ,
ਠੀਕ ਆ, ਚੰਗੇ ਸੀਮਨ ਦੀ ਆ, ਪ੍ਰਿੰਟ ਪ੍ਰਿੰਟ ਚੰਗਾ, ਕੱਦ ਵੱਡ ਚੰਗਾ, ਝੋਲੀ ਦਿਖਾ ਨੇ। ਮਾਂ ਦਾ ਦੁੱਧ ਕਿੰਨਾ ਸੀ?
ਚਾਲੀ ਲੀਟਰ ਦਾ ਰਿਕਾਰਡ ਸੀ ਡਾਕਟਰ।
ਚਾਲੀ ਲੀਟਰ ਦਾ। ਝੋਲੀ ਬਹੁਤ ਚੰਗੀ ਆ ਨਾ, ਕੱਲਾ ਕੱਲਾ ਥਣ ਆ ਬਾਈ, ਕੱਦ ਵੱਡ, ਜਾਤ ਬਰੀਡ ਫੁੱਲ ਚੰਗੀ ਆ।
ਆਹ ਦੇਖ ਤੂੰ ਝੋਲੀ। ਹਾਂ
ਤੋਰ ਦੋ ਬਾਈ ਮਾੜੀ ਜੀ, ਚੰਗੀ ਆ ਬੱਚੀ, ਸਮੀ ਪਲੀ ਆ ਬਾਈ। ਬਾਕੀ ਤੋਰਾ ਤਾਰਾ ਦਿਖਾ ਦਿੰਦੇ ਆ।
ਤੋਰਾ ਤਾਰਾ ਚੈੱਕ ਕਰੋ ਵੱਛੀ ਦਾ, ਬਹੁਤ ਆ। ਸੀਮਨ ਦੇ ਤਕਰੀਬਨ ਬਾਈ ਕਾਬਲ ਹੀ ਆ ਹਨਾ।
ਹਾਂ ਡਾਕਟਰ, ਕਾਬਲੀ ਇੱਕ ਵਾਰੀ ਆ ਗਈ ਹੀਟ ਚ, ਆਪਾਂ ਉਦੋਂ ਭਰਵਾਇਆ ਨਹੀਂ ਸੀਗਾ।
ਹੂੰ ਸੀਮਨ ਦੇ ਬਾਈ ਬਿਲਕੁਲ ਕਾਬਲ ਰੈਡੀ ਆ। ਕੱਦ ਵੱਡ, ਰੰਗ ਰੂਪ, ਫੇਸ ਬੜਾ ਪਿਆਰਾ, ਮਾਂ ਦਾ ਦੁੱਧ ਚੰਗਾ, ਚੰਗੇ ਸੀਮਨ ਦੀ ਆ।
ਛੋਟਾ ਕਰਨਾ ਡਾਕਟਰ, ਗੋਲ ਕਰਨਾ, ਕੋਈ ਕ੍ਰੋਸ ਪੁਆਇੰਟ ਨਹੀਂ ਹੈਗੀ।
ਫੇਸ ਦੇਖੋ, ਛੋਟਾ ਕੰਨ, ਬੋਦੀ ਬਾਦੀ, ਮੈਂ ਕਹਿੰਦਾ ਫੇਸ ਫੂਸ ਕਿਆ ਬਾਤ ਆ ਬਾਈ, ਚੰਗੀ ਆ, ਸੁਨੱਖੀ ਆ ਬੱਚੀ। ਕੀ ਮੁੱਲ ਆ ਬਾਈ ਇਹਦਾ?
ਇਹਦਾ ਡਾਕਟਰ ਪੈਂਤੀ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਪੈਂਤੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ, ਮਾਨ ਤਾਨ ਕਰ ਦਿਆਂਗੇ।
ਯਾਦ ਬਰੀਡ ਕਰਨੀ ਬਾਈ ਕੋਈ ਘਾਟ ਨਹੀਂ। ਫੇਸ ਲੈ ਫੇਰ ਤੋਂ ਚੈੱਕ ਕਰਵਾਉਂਦੇ ਆ। ਫੇਸ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬਹੁਤ ਆ ਬਾਈ ਬੱਚੀ ਦੇ ਵਿੱਚ। ਬਾਕੀ ਵੱਡੀ ਗੱਲ ਟੀਕੇ ਦੇ ਤਕਰੀਬਨ ਕਾਬਲ ਆ। ਮੁੱਲ ਇਹਦਾ ਪੈਂਤੀ ਹਜ਼ਾਰ ਰੁਪਿਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਝਾਲੀ ਕਰਮ ਵਾਲੀ ਦੀ ਬਹੁਤ ਚੰਗੀ ਆ। ਅੱਗੇ ਬਾਈ ਸ਼ਰਮਾ ਤਿੰਨ ਨੰਬਰ ਤੇ ਬੱਚੀ ਆ ਜਿਹੜੀ, ਤੇ ਕਿੰਨੀ ਕੁ ਉਮਰ ਆ ਭਰਾ ਦੀ?
ਹਾਂਜੀ, ਇਹ ਡਾਕਟਰ ਨੌ ਮਹੀਨਿਆਂ ਦੀ ਆ, ਬਾਲਟ ਬਾਲਟ ਦੇ ਜਿੰਗਰ ਸੀਮਨ ਦੀ ਆ।
ਠੀਕ ਆ।
ਹਾਂਜੀ, ਪੈਂਤੀ ਲੀਟਰ ਦਾ ਰਿਕਾਰਡ ਆ ਡਾਕਟਰ।
ਮਾਂ ਦਾ ਦੁੱਧ ਕਿੰਨਾ ਭਰਾ? ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਚੰਗਾ, ਝੋਲੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ। ਮਾਂ ਦਾ ਦੁੱਧ ਚੰਗਾ ਤੇ
ਬਾਕੀ ਥਣ ਚਾਰ ਹੀ ਹੋਣਗੇ ਡਾਕਟਰ, ਕੋਈ ਫੋਟ ਸਾਗ ਨਹੀਂ ਹੋਣੀ ਤਿੰਨੇ ਚਾਰੇ ਬਸ।
ਠੀਕ ਆ ਭਰਾ, ਤੇ ਚੰਗੇ ਸੀਮਨ ਦੀ ਆ ਬਾਈ। ਤੋਰਾ ਤਾਰਾ ਤੁਸੀਂ ਖੁਦ ਚੈੱਕ ਕਰ ਲਓ, ਚੰਗੀ ਆ ਬੱਚੀ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਇਹ ਰੰਗ ਬਹੁਤ ਘੱਟ ਮਿਲਦਾ ਸ਼ਰਮਾ ਹਨਾ।
ਹਾਂਜੀ,
ਹੂੰ ਡਿਮਾਂਡ ਚੰਗੀ ਆ ਬਾਈ ਇਹ ਰੰਗ ਦੀ, ਰੰਗ ਬਹੁਤ ਘੱਟ ਮਿਲਦਾ। ਕੀ ਮੁੱਲ ਆ ਭਰਾ ਇਹਦਾ?
ਇਹ ਡਾਕਟਰ ਵੀਹ ਹਜ਼ਾਰ ਦੇ ਹਿਸਾਬ ਨਾਲ ਆਪਾਂ ਮੰਨ ਕੇ ਚੱਲ ਦੇ ਦਾਂਗੇ ਬੱਸੀਆਂ।
ਤਿੰਨੋਂ ਹੀ ਆਹ।
ਹਾਂ ਹਾਂ, ਤਿੰਨੇ ਬੱਸੀਆਂ ਸੱਠ ਹਜ਼ਾਰ ਰੁਪਇਆ ਹੋ ਜੂ ਮੰਨ ਲਾ।
ਹੂੰ ਵੀਹ ਹਜ਼ਾਰ ਰੁਪਿਆ ਬਾਈ ਨੇ ਪਰ ਪੀਸ ਜਿਹੜਾ ਰੱਖਿਆ ਹੈਗਾ। ਤੇ ਝੋਲੀ ਦੇਖੋ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਚੰਗੀ ਆ ਬਾਈ ਬੱਚੀ ਵੀ। ਅੱਗੇ ਭਰਾ ਚਾਰ ਨੰਬਰ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਦਸ ਕੁ ਮਹੀਨਿਆਂ ਦੀ ਆ।
ਕਿਹੜੇ ਟੀਕੇ ਦੀ ਹੈ ਭਰਾ?
ਇਹ ਵੀ ਸਟ੍ਰਾਈਕਰ ਦੀ ਹੈ ਜੀ।
ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਪ੍ਰੁੰਟ ਚੰਗਾ, ਕੱਦ ਵਿੱਡ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਝੋਲੀ ਵੀ ਨੇੜੇ ਤੋਂ ਚੈੱਕ ਕਰਵਾਵਾਂਗੇ ਬਾਈ। ਤੇ ਮਾਂ ਦਾ ਦੁੱਧ ਕਿੰਨਾ ਸੀ?
ਚੌਂਤੀ ਲੀਟਰ ਦਾ ਰਿਕਾਰਡ ਦੱਸਿਆ ਡਾਕਟਰ।
ਚੌਂਤੀ ਲੀਟਰ ਦਾ ਰਿਕਾਰਡ ਆ। ਠੀਕ ਆ ਬਾਈ।
ਹਾਂ
ਥਣ ਝੋਲੀ ਦੀ ਇਹ ਵੀ ਸਾਫ ਆ ਹਨਾ।
ਹਾਂ ਡਾਕਟਰ, ਥਾਂ ਚਾਰੀ ਆ।
ਹੂੰ ਠੀਕ ਆ।
ਬਾਕੀ ਵਜਨ ਵੁਜਨ ਚੰਗਾ ਹੈਗਾ ਥਾਂ ਦਾ, ਬੱਚਾ ਮਨ ਇੱਕ ਗੱਟਾ ਫੀਡ ਦਾ ਖਾ ਕੇ ਬਣ ਜਾਣਾ ਇਹਨੇ।
ਹੂੰ ਮੁੱਲ, ਹਾਂ ਮੁੱਲ ਇਹਦਾ ਵੀ ਵੀਹ ਹਜ਼ਾਰ ਹੀ ਰਹੂ।
ਹਾਂ ਡਾਕਟਰ, ਮੰਨ ਲਾ ਤਿੰਨਾਂ ਦਾ ਸੱਠ ਹਜ਼ਾਰ ਰੁਪਈਆ ਹੈਗਾ, ਆਪਾਂ ਪਚਵੰਜਾ ਹਜ਼ਾਰ ਦੀਆਂ ਜਾਂ ਤਿੰਨੇ ਦੇ ਦਾਂਗੇ।
ਠੀਕ ਆ। ਹਾਂਜੀ ਠੀਕ ਆ।
ਹਾਂ,
ਤਿੰਨਾਂ ਦਾ ਮੁੱਲ ਸੱਠ ਹਜ਼ਾਰ ਰੁਪਇਆ ਬਣਦਾ, ਪਚਵੰਜਾ ਹਜ਼ਾਰ ਦੀਆਂ ਬਾਈ ਕਹਿੰਦਾ ਆਪਾਂ ਤਿੰਨੇ ਦੇ ਦਿਆਂਗੇ। ਚਲੋ ਫੇਰ ਵੀ ਮਾੜਾ ਮੋਟਾ ਮੌਕੇ ਦੇ ਵਿੱਚੋਂ ਜਿਹੜਾ ਮਾਨਦਾਨ ਹੋਣਾਗਾ। ਤੇ ਝੋਲੀ ਕਰਮ ਵਾਲੀ ਦੀ ਇਹਦੀ ਬਹੁਤ ਚੰਗੀ ਆ। ਠੀਕ ਆ ਬਾਈ। ਅੱਗੇ ਵੀਰੇ ਲਾਸਟ ਪੰਜ ਨੰਬਰ ਤੇ, ਕਿੰਨੀ ਕੁ ਉਮਰ ਆ?
ਇਹ ਡਾਕਟਰ ਨੌ ਕੁ ਮਹੀਨਿਆਂ ਦੀ ਆ।
ਜਰਸੀ ਆ ਨਾ।
ਹਾਂ, ਜਰਸੀ ਆ ਜੀ ਪੰਜਾਬ ਵਾਲੀ।
ਠੀਕ ਆ। ਕਿਹੜੇ ਸੀਮਨ ਦੀ ਆ?
ਹਾਂ, ਇਹ ਡਾਕਟਰ ਇਹ ਤਾਂ ਆਪਣੇ ਕੋਲ ਲਿਖਿਆ ਪਿਆ ਹੈਗਾ, ਇਹ ਖਣੀ ਏ ਬੀ ਐਸ ਦੇ ਟਾਇਸ ਹੁੰਦੀ ਹੈ ਯਾਰ, ਕਨਫਰਮ ਪੱਕਾ ਨਹੀਂ ਲਿਖਿਆ ਵਾ ਹੈਗਾ ਰਿਕਾਰਡ ਆਪਣੇ ਕੋਲੇ।
ਅੱਛਾ। ਹੂੰ ਠੀਕ ਆ।
ਹਾਂਜੀ,
ਕੱਦ ਵਿੱਡ ਚੰਗਾ, ਯਾਤ ਬਰੀਡ ਫੁੱਲ ਚੰਗੀ ਆ, ਫੇਸ ਫੂਸ ਚੰਗਾ ਗਾ, ਜਰਸੀ ਆ, ਗਰਮੀ ਬਹੁਤ ਘੱਟ ਮੰਨੂ, ਹੈਂਡ ਫੂੰਡ ਫੁੱਲ ਚੰਗੀ ਆਉਣੀ ਆ, ਝੋਲੀ ਬਹੁਤ ਚੰਗੀ ਆ, ਥਣ ਥੁਣ ਚੰਗਾ ਲੱਗਿਆਗਾ।
ਥਣ ਚਾਰੇ ਆ ਟਾਈਟ।
ਨੇੜ ਤੋਂ ਚੈੱਕ ਕਰਵਾਨ। ਹੂੰ, ਝੋਲੀ ਵੀ ਚੰਗੀ ਆ, ਫੇਸ ਬੜਾ ਪਿਆਰਾ, ਟੋਆਟਾ ਚੰਗਾ ਪੈਂਦਾ ਗਾ। ਮੁੱਲ ਇਹਦਾ ਵੀ ਵੀਹ ਹਜ਼ਾਰ ਰੁਪਇਆ ਰਹਿਣਾ ਤੇ ਨੌ ਦਾ ਬਾਈ ਕਹਿੰਦਾ ਸੱਠ ਹਜ਼ਾਰ ਬਣਦਾ, ਪਚਵੰਜਾ ਹਜ਼ਾਰ ਦੀਆਂ ਆਪਾਂ ਤਿੰਨੇ ਦੇ ਰਹੇ।
ਹਾਂ ਰੇਟ
ਫੇਰ ਵੀ ਵਿੱਚੋਂ ਬਾਈ, ਫੇਰ ਵੀ ਬਾਈ ਵਿੱਚੋਂ ਮਾਨ ਤਾਨ ਕਰ ਦਿਓ ਹਨਾ ਵੀਰੇ।
ਤਿੰਨੇ ਬੱਸਾਂ ਪਚਵੰਜਾ ਦੀਆਂ ਦੇ ਦਾਂਗੇ। ਹਾਂ ਹਾਂ, ਕੋਈ ਗੱਲ ਨਹੀਂ, ਰੇਟ ਉਹ ਜਿਹਾ ਹੋ ਜੂਗਾ।
ਹੂੰ, ਬੱਚੀ ਆ ਵੀ ਚੰਗੀ ਆ ਜਰਸੀ, ਬੱਚੀਆਂ ਆ ਵੀ ਦੋਨੇ ਚੰਗੀਆਂ ਨੇ ਬਾਈ, ਤਿੰਨੋਂ ਇਕੱਠੀਆਂ ਲਾਉਂਗੇ ਨਾ ਤਾਂ ਹਿਸਾਬ ਜੀ ਦੇ ਦਿਆਂਗੇ ਬਾਈ ਕਹਿੰਦਾ, ਕੋਈ ਚੱਕਰ ਹੀ ਨਹੀਂ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਠੀਕ ਹੈ।